ਹਾਂਜੀ।
ਈਸ਼ਵਰੀ ਯਾਦਵ। ਅਗਲੇ ਹੈ ਜੀ ਸੁਨੀਤਾ। ਅਗਲੇ ਹੈ ਜੀ ਪੀਤੋ।
ਲੱਕੀ ਜੀ, MUKHIJA ਜੀ, ਅੱਜ ਪਹਿਲਾ ਰਾਸ਼ਨ ਵਿਤਰਨ ਸਮਾਰੋਹ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਟੀਮ ਅਤੇ ਪ੍ਰਧਾਨ ਕ੍ਰਿਸ਼ਨ ਕੁਕਰੇਜਾ ਅਤੇ ਮੇਰੇ ਸਾਥੀਆਂ ਦੇ ਨਾਲ ਮਿਲ ਕੇ ਅਸੀਂ ਅੱਜ ਪਹਿਲਾ ਰਾਸ਼ਨ ਵਿਤਰਨ ਸਮਾਰੋਹ ਸਟਾਰਟ ਕੀਤਾ ਹੈ। ਔਰ ਇਹ ਰਾਸ਼ਨ ਵਿਤਰਨ ਸਮਾਰੋਹ ਮੇਰੇ ਬਾਬਾ ਸ਼ਾਮ ਦੀ ਕਿਰਪਾ ਦੇ ਨਾਲ, ਮੇਰੇ ਬਾਬਾ ਸ਼ਾਮ ਦੇ ਆਸ਼ੀਰਵਾਦ ਦੇ ਨਾਲ ਸ਼ੁਰੂ ਹੋ ਰਿਹਾ ਹੈ। ਔਰ ਇਹ ਰਾਸ਼ਨ ਵਿਤਰਨ ਸਮਾਰੋਹ ਹਰ ਮਹੀਨੇ ਚੱਲੇਗਾ ਔਰ ਅਸੀਂ ਪਰਿਵਾਰ ਹਰ ਮਹੀਨੇ ਵਧਾਉਂਦੇ ਜਾਵਾਂਗੇ। 31 ਪਰਿਵਾਰ ਨਾਲ ਅੱਜ ਅਸੀਂ ਇਹ ਰਾਸ਼ਨ ਮੁਹਿੰਮ ਸਟਾਰਟ ਕੀਤੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਬਾਬਾ ਸ਼ਾਮ ਦੀ ਕਿਰਪਾ ਦੇ ਨਾਲ ਇਹ ਹਰ ਮਹੀਨੇ 51, 101, 150, 200 ਇਹ ਪਰਿਵਾਰ ਵੱਧਦੇ ਜਾਣਗੇ ਔਰ ਅਸੀਂ ਇਸ ਤਰ੍ਹਾਂ ਆਪਣੀ ਜਿਹੜੀ ਰਾਸ਼ਨ ਦੀ ਮੁਹਿੰਮ ਹੈ ਲੋਕਾਂ ਦੇ ਜ਼ਰੂਰਤਮੰਦ ਪਰਿਵਾਰਾਂ ਨੂੰ ਦਿੰਦੇ ਰਹਾਂਗੇ। ਹਾਂਜੀ, ਪਹਿਲਾ ਰਾਸ਼ਨ।
ਕਿੰਨੇ ਕੁ ਪਰਿਵਾਰਾਂ ਨੂੰ ਦਿੱਤਾ ਗਿਆ?
31 ਪਰਿਵਾਰਾਂ ਨੂੰ ਅੱਜ ਅਸੀਂ ਰਾਸ਼ਨ ਦਿੱਤਾ ਹੈ ਔਰ ਪੂਰਾ ਰਾਸ਼ਨ ਦਿੱਤਾ ਹੈ। ਮੇਰੇ ਹਿਸਾਬ ਦੇ ਨਾਲ ਇਹ ਰਾਸ਼ਨ ਇੱਕ ਮਹੀਨੇ ਪੂਰਾ ਚੱਲੇਗਾ। ਇਹਦੇ ਵਿੱਚ ਪੇਸਟ ਵੀ ਹੈ, ਤੇਲ ਵੀ ਹੈ, ਰਿਫਾਈਨਡ ਆਇਲ ਵੀ ਹੈ, ਚਾਵਲ ਵੀ ਹੈ, ਆਟਾ ਵੀ ਹੈ, ਤਿੰਨ ਕਿਸਮ ਦੀਆਂ ਦਾਲਾਂ ਵੀ ਹੈ ਔਰ ਉਸ ਤੋਂ ਇਲਾਵਾ ਬੇਸਨ ਵੀ ਹੈ। ਅਸੀਂ ਇਹ ਪੂਰਾ ਰਾਸ਼ਨ ਜਿਹੜਾ ਹੈ, ਜਿਹੜਾ ਗ੍ਰਹਿਣੀ ਨੂੰ ਇਸਤੇਮਾਲ ਕਰਨ ਵਾਸਤੇ ਚਾਹੀਦਾ ਹੁੰਦਾ, ਉਹ ਅਸੀਂ ਦਿੱਤਾ।
ਤੇ ਹਰ ਵਾਰੀ ਇਹੀ ਪਰਿਵਾਰ ਰਹਿਣਗੇ ਜਾਂ ਉਹ ਪਰਿਵਾਰ 'ਚ ਵਾਧਾ ਵੀ ਹੋਏਗਾ?
ਇਹ ਪਰਿਵਾਰ ਬਹੁਤ ਜ਼ਿਆਦਾ ਵਾਧਾ ਹੋਏਗਾ। ਜਿਹੜੀ ਸਾਡੀ ਮੇਰੇ ਸਾਥੀ ਰਾਜਕੁਮਾਰ ਜੀ ਨੇ ਕਿਹਾ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਵਧਾਉਂਦੇ ਜਾਵਾਂਗੇ ਪਰਿਵਾਰ ਨੂੰ ਔਰ ਕੋਈ ਸੀਮਾ ਨਹੀਂ ਹੋਏਗੀ, ਚਾਹੇ ਉਹ 200 ਪਰਿਵਾਰ ਹੋ ਜਾਣ, 500 ਪਰਿਵਾਰ ਹੋ ਜਾਣ, 1000 ਪਰਿਵਾਰ ਹੋ ਜਾਏ, ਅਸੀਂ ਬਾਬਾ ਸ਼ਾਮ ਦੀ ਕਿਰਪਾ ਨਾਲ ਰਾਸ਼ਨ ਵਿਤਰਨ ਸਮਾਰੋਹ ਨੂੰ ਅੱਗੇ ਵਧਾਉਂਦੇ ਜਾਵਾਂਗੇ।
ਕਿਹੜਾ ਐਲੀਜੀਬਲ ਹੋਏਗਾ ਜਿਹੜਾ ਰਾਸ਼ਨ ਲੈ ਸਕਦਾ?
ਬਿਲਕੁਲ, ਅਸੀਂ ਉਹਨਾਂ ਦੇ ਕੋਲ ਜਿਹੜੇ ਵੀ ਸਾਡੇ ਕੋਲ ਆਧਾਰ ਕਾਰਡ ਲੈ ਕੇ ਦਫ਼ਤਰ ਦੇ ਵਿੱਚ ਆਉਂਦੇ ਆ, ਚਾਹੇ ਮੇਰੀ ਮਾਤਰ ਸ਼ਕਤੀ ਆਉਂਦੀ ਹੈ, ਚਾਹੇ ਮੇਰੇ ਭਰਾ ਆਉਂਦੇ ਆ ਜਾਂ ਮੇਰੇ ਬਜ਼ੁਰਗ ਆਉਂਦੇ ਆ, ਅਸੀਂ ਉਹਨਾਂ ਦੀ ਪਹਿਲੇ ਕੰਡੀਸ਼ਨ ਦੇਖਦੇ ਹਾਂ। ਕੰਡੀਸ਼ਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਬਾਰੇ ਪੁੱਛਦੇ ਹਾਂ। ਫਿਰ ਅਸੀਂ ਪੁੱਛਦੇ ਹਾਂ ਵੀ ਘਰ ਦੇ ਵਿੱਚ ਕਿੰਨੇ ਬੰਦੇ ਹੋ, ਕਿੰਨੇ ਪੈਸੇ ਬੰਦੇ ਕਮਾ ਰਹੇ ਹੈ, ਇਨਕਮ ਕਿੰਨੀ ਹੈ, ਘਰ ਤੁਹਾਡਾ ਆਪਣਾ ਹੈ, ਘਰ ਤੁਹਾਡਾ ਕਿਰਾਏ 'ਤੇ ਹੈ, ਉਹ ਸਾਰੀਆਂ ਗੱਲਾਂ ਪੁੱਛਦੇ ਹਾਂ, ਇਨਕੁਆਇਰੀ ਕਰਦੇ ਹਾਂ। ਔਰ ਸਾਨੂੰ ਜਿੱਥੇ ਅਗਰ ਸ਼ੱਕ ਪਏਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਐਲੀਜੀਬਲ ਨਹੀਂ ਹੈ, ਇਹ ਆਪਣੀ ਮਿਹਨਤ ਨਾਲ ਕਮਾ ਸਕਦਾ ਹੈ ਔਰ ਖਾਣਾ ਖਾ ਸਕਦਾ ਹੈ, ਉਹ ਅਸੀਂ ਹਟਾਵਾਂਗੇ ਔਰ ਸਹੀ ਮਾਇਨੇ ਦੇ ਵਿੱਚ ਜ਼ਰੂਰਤਮੰਦ ਪਰਿਵਾਰ ਨੂੰ ਅੱਗੇ ਲੈ ਕੇ ਆਵਾਂਗੇ।